ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫੇਰ ਇੱਕ ਨਵਾਂ ਗੀਤ ਲੈ ਕੇ ਮੈਂ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਇਆ। ਸੁਣਿਓ ਗੀਤ, ਗੌਰ ਫਰਮਾਇਓ ਤੇ ਗੀਤ ਬਾਰੇ ਆਪਣੇ ਵਿਚਾਰ ਜਿਹੜੇ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਿਓ। ਜੇਕਰ ਤੁਹਾਨੂੰ ਗੀਤ ਵਧੀਆ ਲੱਗੇ ਤਾਂ ਸ਼ੇਅਰ ਵੀ ਕਰ ਦਿਓ। ਤਾਂ ਸੁਣੋ, ਮੈਂ ਗੀਤ ਸ਼ੁਰੂ ਕਰਦਾ। ਉਹ ਮਿਹਨਤਾਂ ਦੇ ਨਾਲ ਅਸੀਂ ਅੱਗੇ ਵੱਧਦੇ, ਚੁਸਤ ਚਲਾਕੀਆਂ ਨਹੀਂ ਕਰਦੇ ਕੋਈ। ਨਾ ਹੀ ਕਿਸੇ ਕੋਲ ਅਸੀਂ ਖਾਰ ਖਾਂਦੇ ਆਂ, ਨਾ ਹੀ ਕਿਸੇ ਨਾਲ ਕਦੇ ਲੜਦੇ ਕੋਈ। ਸਾਨੂੰ ਸਮਝ ਗਰੀਬ ਇਗਨੋਰ ਮਾਰਦੇ, ਅਸੀਂ ਕਿਹੜਾ ਕਿਸੇ ਮੂਹਰੇ ਹੱਥ ਅੱਡਣੇ। ਗਾਉਣ ਦਾ ਨੀ ਮੈਨੂੰ ਸੀ ਕੋਈ ਸ਼ੌਂਕ ਮਿੱਤਰਾ, ਬਸ ਕਈਆਂ ਦੇ ਸੀ ਮਨ ਦੇ ਭੁਲੇਖੇ ਕੱਢਣੇ। ਗਾਉਣ ਦਾ ਨੀ ਮੈਨੂੰ ਸੀ ਕੋਈ ਸ਼ੌਂਕ ਮਿੱਤਰਾ, ਬਸ ਕਈਆਂ ਦੇ ਸੀ ਮਨ ਦੇ ਭੁਲੇਖੇ ਕੱਢਣੇ, ਕਈਆਂ ਦੇ ਸੀ ਮਨ ਦੇ ਭੁਲੇਖੇ ਕੱਢਣੇ। ਉਹ ਕੀਹਨੇ ਕੀਹਨੇ ਦਿੱਤਾ ਮੇਰਾ ਸਾਥ ਮਿੱਤਰਾ, ਕੀਹਨੇ ਕੀਹਨੇ ਲੱਤਾਂ ਖਿੱਚੀਆਂ ਨੇ ਮੇਰੀਆਂ। ਗੱਲ ਦਿਲ ਤੇ ਦਿਮਾਗ ਵਿੱਚ ਸੇਵ ਰੱਖੀ ਆ, ਕੀਹਨੇ ਮੇਰੇ ਪੈਰਾਂ ਵਿੱਚ ਪਾਈਆਂ ਬੇੜੀਆਂ। ਮਿਲ ਜਾਣ ਵੈਰੀ ਮੈਨੂੰ ਕੱਲੇ ਕਿਧਰੇ, ਗੰਨੇ ਦੀਆਂ ਪੋਰੀਆਂ ਦੇ ਵਾਂਗ ਵੱਢਣੇ। ਗਾਉਣ ਦਾ ਨੀ ਮੈਨੂੰ ਸੀ ਕੋਈ ਸ਼ੌਂਕ ਮਿੱਤਰਾ, ਬਸ ਕਈਆਂ ਦੇ ਸੀ ਮਨ ਦੇ ਭੁਲੇਖੇ ਕੱਢਣੇ। ਗਾਉਣ ਦਾ ਨੀ ਮੈਨੂੰ ਸੀ ਕੋਈ ਸ਼ੌਂਕ ਮਿੱਤਰਾ, ਬਸ ਕਈਆਂ ਦੇ ਸੀ ਮਨ ਦੇ ਭੁਲੇਖੇ ਕੱਢਣੇ। ਹੋ ਕਿਸੇ ਦਾ ਨੀ ਕੋਈ ਇੱਥੇ ਸਗਾ ਮਿੱਤਰਾ, ਪੈਸੇ ਵਾਲਿਆਂ ਦੇ ਸਭ ਨਾਲ ਤੁਰਦੇ। ਲੋੜ ਵੇਲੇ ਰਿਸ਼ਤੇ ਕਰੀਬੀ ਹੁੰਦੇ ਨੇ, ਬਿਨ ਲੋੜੋਂ ਰਿਸ਼ਤੇ ਤਾਂ ਬਣੇ ਮੁਰਦੇ। ਹੱਕ ਕੀ ਜਤਾਉਣਾ ਕਿਸੇ ਉੱਤੇ ਮਿੱਤਰਾ, ਜਿਹੜੇ ਛੱਡ ਗਏ ਨੇ ਆਪਾਂ ਵੀ ਨੇ ਉਹ ਛੱਡਣੇ। ਗਾਉਣ ਦਾ ਨੀ ਮੈਨੂੰ ਸੀ ਕੋਈ ਸ਼ੌਂਕ ਮਿੱਤਰਾ, ਬਸ ਕਈਆਂ ਦੇ ਸੀ ਮਨ ਦੇ ਭੁਲੇਖੇ ਕੱਢਣੇ। ਗਾਉਣ ਦਾ ਨੀ ਮੈਨੂੰ ਸੀ ਕੋਈ ਸ਼ੌਂਕ ਮਿੱਤਰਾ, ਬਸ ਕਈਆਂ ਦੇ ਸੀ ਮਨ ਦੇ ਭੁਲੇਖੇ ਕੱਢਣੇ। ਉਹ ਗਿਆਸਪੁਰ ਪਿੰਡ ਮੇਰਾ ਛੋਟਾ ਜਿਹਾ ਘਰ, ਜ਼ਿੰਦਗੀ ਦਾ ਰੱਖਿਆ ਮੈਂ ਏਮ ਵੱਡਾ ਬਈ। ਉਹ ਗਿਆਸਪੁਰ ਪਿੰਡ ਮੇਰਾ ਛੋਟਾ ਜਿਹਾ ਘਰ, ਜ਼ਿੰਦਗੀ ਦਾ ਰੱਖਿਆ ਮੈਂ ਏਮ ਵੱਡਾ ਬਈ। ਗੱਡੀਆਂ ਫਲੈਟਾਂ ਦੀ ਕੀ ਗੱਲ ਹੁੰਦੀ ਆ, ਬਸ ਮੈਂ ਤਾਂ ਕਰਨਾ ਏ ਨੇਮ ਵੱਡਾ ਬਈ। ਗੱਡੀਆਂ ਫਲੈਟਾਂ ਦੀ ਕੀ ਗੱਲ ਹੁੰਦੀ ਆ, ਬਸ ਮੈਂ ਤਾਂ ਕਰਨਾ ਏ ਨੇਮ ਵੱਡਾ ਬਈ। ਜਾਣਾ ਏ ਅਖੀਰ ਚਾਰ ਮੋਢਿਆਂ ਦੇ ਉੱਤੇ, ਓਦੂੰ ਪਹਿਲਾਂ ਚੜ੍ਹਤਾਂ ਦੇ ਝੰਡੇ ਗੱਡਣੇ। ਗਾਉਣ ਦਾ ਨੀ ਮੈਨੂੰ ਸੀ ਕੋਈ ਸ਼ੌਂਕ ਮਿੱਤਰਾ, ਬਸ ਕਈਆਂ ਦੇ ਸੀ ਮਨ ਦੇ ਭੁਲੇਖੇ ਕੱਢਣੇ। ਗਾਉਣ ਦਾ ਨੀ ਮੈਨੂੰ ਸੀ ਕੋਈ ਸ਼ੌਂਕ ਮਿੱਤਰਾ, ਬਸ ਕਈਆਂ ਦੇ ਸੀ ਮਨ ਦੇ ਭੁਲੇਖੇ ਕੱਢਣੇ। ਧੰਨਵਾਦ ਦੋਸਤੋ।